ਜਿੱਦਣ ਲੈ ਕੇ ਆਏ ਸੀ ਉਦੋਂ ਤਾਂ ਬਾਬਾ ਜੀ ਦੀ ਮਿਹਰ ਹੋ ਗਈ।
ਖਤਮ ਹੀ ਸਾਰੇ ਭਾਈ।
ਨਹੀਂ ਠੀਕ ਹੈ ਧੀਮਾਨ ਸਾਹਿਬ, ਹੋਰ ਸੁਣਾਓ।
ਹਾਂਜੀ, ਮੇਰਾ ਗੱਲ ਕਿਹਦੇ ਕਿਹਨੇ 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 ਜਮ੍ਹਾਂ ਕਰਾਇਆ ਮੈਨੂੰ? ਭੈਣ ਨੇ ਸੀ, ਉਹਦੇ ਜੀਜਾ ਜੀ ਨੇ,
ਨਹੀਂ, ਕਿਸੇ ਨੇ ਨਹੀਂ ਜਮ੍ਹਾਂ ਕਰਾਇਆ ਵੀਰ ਜੀ।
ਕਿਸੇ ਨੇ ਤਾਂ ਫੋਨ ਕਰਿਆ ਹੋਣਾ।
ਐਕਚੁਅਲ ਮੈਂ ਸਾਨੂੰ ਆਂਢ ਗੁਆਂਢ ਦੇ ਲੋਕਾਂ ਨੇ ਕਾਲ ਕੀਤੀ ਸੀ। ਨਾ ਤਾਂ ਉੱਥੇ ਤੇਰੀ ਮੌਕੇ ਤੇ ਭੈਣ ਆਈ ਨਾ ਜੀਜਾ, ਅਸੀਂ ਬੁਲਾਇਆ ਵੀ ਸੀ ਉਹਨਾਂ ਨੂੰ, ਉਹ ਆਏ ਨਹੀਂ।
ਉਹਨਾਂ ਨੂੰ ਫੋਨ ਕਰ ਦਿੰਦਾ ਸੀ।
ਕੀਤਾ ਸੀ ਫੋਨ, ਉਹ ਕਹਿੰਦੇ ਵੀ ਅਸੀਂ ਬਾਹਰ ਆ ਕੇ ਦੂਰ ਸੀ ਕਿਤੇ।
ਅੱਛਾ ਜੀ,
ਸਾਨੂੰ ਤਾਂ ਵੀਰੇ ਤੂੰ ਬਾਹਲੇ ਦਿਨਾਂ ਦਾ ਅੰਦਰ ਪਿਆ ਸੀ, ਹਾਲਤ ਤੇਰੀ ਬਾਹਲੀ ਮਾੜੀ ਸੀ, ਐ ਨਹੀਂ ਸੀਗੀ ਵੀ ਕੋਈ ਸਾਨੂੰ ਕਿਸੇ ਨੇ ਜਮ੍ਹਾਂ ਕਰਾ, ਇਹ ਸੈਂਟਰ ਨਹੀਂ ਕੋਈ, ਆਪਾਂ ਤਾਂ ਉਹਨਾਂ ਦੀ ਜਦੋਂ ਤੂੰ ਠੀਕ ਹੋ ਜਾਏਗਾ ਤੈਨੂੰ ਭੇਜ ਦਾਂਗੇ, ਕੋਈ ਜ਼ਬਰਦਸਤੀ ਕੋਈ ਨਹੀਂ।
ਮੈਨੂੰ ਪਤਾ ਸੀ। ਹਾਂਜੀ, ਨਹੀਂ ਨਹੀਂ, ਕੋਈ ਚੱਕਰ ਨਹੀਂ, ਉਹ ਤਾਂ ਮੈਂ ਤੁਹਾਨੂੰ ਕਿਹਾ ਜੀ ਇੱਕ ਵਾਰ ਵੀ ਜੋ ਤੁਸੀਂ ਮੈਨੂੰ ਸਮਝਾਇਆ ਮੈਂ ਤਾਂ ਉੱਦਾਂ ਹੀ ਕਵਰ ਕਰਦਾ ਜੀ ਸਾਰੀ ਗੱਲ।
ਹਾਂ ਨਹੀਂ ਭਰਾ ਵਾਂ ਤੂੰ ਮੇਰਾ ਆਪ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਧੀਮਾਨ ਸਾਹਿਬ।
ਬਾਬਾ ਜੀ ਦਾ ਦਿਲ ਵੀ ਬਾਈ ਜੀ ਦਾ ਗਾਣਾ ਸੁਣੇ, ਮੈਂ ਸੁਣਾ ਕੇ ਜਾਊਂਗਾ ਇੱਕ ਦਿਨ ਜ਼ਰੂਰ ਦਿਨ।
ਹਾਂ ਕੋਈ ਨਾ, ਕੋਈ ਗੱਲ ਨੀ।
ਵਧੀਆ ਜੀ, ਇਹਨੂੰ ਉਹ ਮੁੰਡਾ ਜਿੱਦ ਕਰਦਾ ਜੀ।
ਆਪਾਂ ਕੋਈ ਪ੍ਰੋਗਰਾਮ ਹੁਣ ਸਮਰ ਕੈਂਪ ਰੱਖਣਾ ਹੁਣ, ਤੇ ਸਮਰ ਕੈਂਪ ਆ ਬੱਚਿਆਂ ਦਾ ਥੱਲੇ 22 ਤਰੀਕ ਦਾ ਸ਼ਾਇਦ, ਉਦੋਂ ਆਪਾਂ ਕਰਾਂਗੇ ਪ੍ਰੋਗਰਾਮ ਠੰਡ ਠੰਡ, ਠੀਕ ਆ?
ਹਾਂਜੀ ਹਾਂਜੀ, ਕੋਈ ਨਾ ਜੀ, ਲਾ ਦਾਂਗੇ ਇੱਕ ਅੱਧਾ ਪੈਰਾ ਜੀ।
ਹਾਂ ਲਾ ਦੇ, ਸੁਣਾ ਦੇ,
ਤੇ ਹੁਣ ਸੁਣਾਉਣਾ, ਹੁਣ ਸੁਣਾਉਂਦੇ ਥੋੜਾ ਜਿਹਾ। ਉਹ ਮਹਿੰਗੀਆਂ ਜ਼ਮੀਨਾਂ ਕੱਦ 6-6 ਫੁੱਟ ਨੀ, ਉਹ ਚੰਡੀਗੜ੍ਹ ਪੜਦੇ ਜੱਟਾਂ ਦੇ ਪੁੱਤ ਨੀ। ਉਹ ਮਹਿੰਗੀਆਂ ਜ਼ਮੀਨਾਂ ਕੱਦ 6-6 ਫੁੱਟ ਨੀ, ਉਹ ਚੰਡੀਗੜ੍ਹ ਪੜਦੇ ਜੱਟਾਂ ਦੇ ਪੁੱਤ ਨੀ। ਉਹ ਪਿਊ ਵਿੱਚ ਇਹਨਾਂ ਦੀ ਚੜਾਈ ਪੂਰੀ ਐ, ਉਹ ਕਰ ਦਿੰਦੇ ਵਾਰਦਾਤ ਝੱਟ ਕੁੜੀਏ। ਹੁੰਦੇ ਨੇ ਜਗਾੜੂ ਬੜੇ ਜੱਟ ਕੁੜੀਏ, ਲੈਂਦੇ ਨੇ ਜਗਾੜ ਲਾ ਕੇ ਪੱਟ ਕੁੜੀਏ। ਬਾਈ ਵਾਲਾ ਸੀ ਨਾ ਬਾਬਾ ਬੋਲਦਾ ਇੱਕ ਜੀ ਸਾਡੇ ਵਾਲਾ ਨਾ ਜੀ ਬੜਾ ਜ਼ਿਆਦਾ ਥੋੜਾ ਘਬਰਾਹਟ ਹੋਣ ਲੱਗ ਜਾਂਦੀ ਹੈ ਨਵਾਂ ਨਵਾਂ ਜੀ।
ਸੁਣਾ ਦੇ ਕੋਈ, ਸੁਣਾ ਦੇ ਕੋਈ ਸਿੰਪਲ ਜਿਹਾ ਕੋਈ। ਹਾਂ ਹੋਇਆ ਨਹੀਂ, ਬਹੁਤ ਟਾਈਮ ਬਾਅਦ ਕਰ ਰਿਹਾ ਨਾ।
ਉਹ ਛੋਟੀਆਂ ਸੋਚਾਂ ਨੂੰ ਵੱਜੇ ਨਾ, ਮੁੰਡਾ ਦੇਸੀ ਦੇ ਘਿਓ ਵਾਂਗੂ ਨੀ। ਉਹ ਗੋਡੇ ਜੀਣਾ ਦੇ ਮੰਡੀਰ ਕੁੱਟਦੀ, ਉਹਨੂੰ ਮੰਨਦਾ ਏ ਪਿਓ ਵਾਂਗੂ ਨੀ। ਉਹ ਖੱਬੀ ਖਾਣ ਖੁੰਝੇ ਲਾਤਾ ਮਿੱਠੀਏ, ਆਟੇ ਵਾਂਗੂ ਪਿਆ ਗੁੰਨਿਆ। ਹੋ ਤੇਰੇ 21 ਸਾਲਾਂ ਦੇ ਜੱਟ ਨੂੰ ਉਹ ਬਾਈ ਬਾਈ ਕਹਿੰਦੀ ਦੁਨੀਆ। ਸੁਣਾਵਾਂਗੇ ਭਾਈ, ਥੋੜਾ ਜਿਹਾ ਸਰੀਰ ਸੈੱਟ ਹੋ ਜਾਵੇ ਚੰਗੀ ਤਰ੍ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡਾ ਧੀਮਾਨ ਸਾਹਿਬ, ਧੀਮਾਨ ਵੀਰੇ ਨੂੰ ਤੁਸੀਂ ਦੇਖਿਆ ਸੀ ਅੱਜ ਤੇ ਉਸ ਦਿਨ ਦੀ ਸਿਹਤ ਦੇ ਵਿੱਚ ਤਸਵੀਰਾਂ 'ਚ ਬਿਆਨ ਨਹੀਂ ਹੋ ਸਕਦੀ ਉਹ ਜੋ ਤਕਲੀਫ ਸੀ ਬਾਈ, ਪਰ ਉਹ ਤਕਲੀਫ ਜੋ ਇਹਨੇ ਝੱਲੀ ਆ ਨਾ ਬੱਚੇ ਨੇ, ਰੱਬ ਕਿਸੇ ਨੂੰ ਦੇਵੇ ਨਾ। ਜਦੋਂ ਕਿਸੇ ਦੇ ਮਾਂ-ਬਾਪ ਦਾ ਸਿਰ ਤੋਂ ਸਾਇਆ ਉੱਠ ਜਾਂਦਾ ਨਾ, ਤਾਂ ਬੰਦਾ ਲਾਵਾਰਸ ਮਹਿਸੂਸ ਕਰਦਾ, ਯਤੀਮ ਮਹਿਸੂਸ ਕਰਦਾ, ਇਕੱਲਾ ਮਹਿਸੂਸ ਕਰਦਾ। ਉਦੋਂ ਲੋੜ ਹੁੰਦੀ ਆ ਉਹਨਾਂ ਸਾਰੇ ਭੈਣਾਂ ਭਰਾਵਾਂ ਰਿਸ਼ਤੇਦਾਰਾਂ ਦੀ ਜਿਹੜੇ ਸਾਡੀਆਂ ਖੁਸ਼ੀਆਂ 'ਚ ਨੱਚਦੇ ਟੱਪਦੇ ਆ, ਭੰਗੜੇ ਪਾਉਂਦੇ ਆ, ਗਿੱਧੇ ਪਾਉਂਦੇ ਆ। ਪਰ ਦੁੱਖ ਦੀ ਘੜੀ 'ਚ ਕਈ ਵਾਰੀ ਹਾਲਾਤ ਇਦਾਂ ਦੇ ਬਣ ਜਾਂਦੇ ਆ, ਫਿਰ ਇਕੱਲਾ ਇਕੱਲਾ ਹੀ ਰਹਿ ਜਾਂਦਾ। ਤੇ ਫਿਰ ਕਈ ਕੋਈ ਸ਼ਰਾਬ ਦਾ ਸਹਾਰਾ ਲੈ ਜਾਂਦਾ, ਕੋਈ ਕਾਹਦਾ ਸਹਾਰਾ ਲੈ ਜਾਂਦਾ। ਉਹ ਫਿਰ ਹਾਲਾਤ ਜਿਹੜੇ ਬਣਦੇ ਆ ਨਾ, ਜਿਹੜੇ ਵੀਰੇ ਦੀ ਜ਼ਿੰਦਗੀ 'ਚ ਬਣੇ, ਸਾਡੇ ਛੋਟੇ ਭਾਈ ਦੀ ਜ਼ਿੰਦਗੀ, ਇਹ ਕਿਸੇ ਦੀ ਜ਼ਿੰਦਗੀ 'ਚ ਨਾ ਬਣੇ। ਐਡਾ ਸੋਹਣਾ ਘਰ, ਆਸ਼ਿਆਨਾ, ਵਧੀਆ ਕਿਰਾਏ ਤੇ ਪ੍ਰਾਪਰਟੀਆਂ, ਮਹੀਨੇ ਦੀ ਚੰਗੀ ਵਧੀਆ ਇਨਕਮ, ਪੜ੍ਹਿਆ ਲਿਖਿਆ ਗੱਭਰੂ ਪੂਰਾ, ਇਲੈਕਟ੍ਰੀਸਿਟੀ ਦਾ ਕੰਮ ਜਾਣਦਾ ਪੂਰਾ, ਮਤਲਬ ਕਹਿ ਦਈਏ ਐਕਸਪਰਟ ਬੰਦਾ ਪੂਰਾ। ਫਿਰ ਚੰਗਾ ਸਿੰਗਰ ਵੀ, ਗਾਇਕ ਵੀ, ਵੀਰ ਲਿਖਦਾ ਵੀ ਆ, ਗਾਉਂਦਾ ਵੀ ਆ, ਆਪਦੀ ਮਿਹਨਤ ਵੀ ਕਰਦਾ ਸੀ, ਕਿਰਤ ਕਮਾਈ ਵੀ ਕਰਦਾ ਸੀ, ਪਰ ਜ਼ਿੰਦਗੀ ਐਸੀ ਪਟਰੀ ਤੋਂ ਉਤਰੀ, ਤੁਸੀਂ ਦੇਖਿਆ ਹਾਲਾਤ ਦਾ ਕੀ ਸੀ। ਸਪੋਰਟ ਕਰਿਓ ਮੇਰੇ ਭਰਾ ਨੂੰ।
ਬਾਕੀ ਮੇਰੇ
ਗੁਰਵਿੰਦਰ ਧੀਮਾਨ ਇੱਕ ਚੰਗਾ ਸਿੰਗਰ ਆ, ਇਹਦੇ ਵਿੱਚ ਇੱਕ ਗੁਣ ਆ ਸਿੰਗਿੰਗ ਦਾ, ਪਰ ਇਦਾਂ ਦੇ ਬੰਦਿਆਂ ਨੂੰ ਸਪੋਰਟ ਨਹੀਂ ਮਿਲਦੀ। ਜੇ ਕੋਈ ਚੰਗੇ ਸਿੰਗਰ, ਕੋਈ ਚੰਗੇ ਜਿਹੜੇ ਵੀਰ ਸਾਡੇ ਗੀਤਕਾਰ ਨੇ ਜਾਂ ਜਿਹੜੇ ਸੰਗੀਤਕਾਰ ਨੇ, ਕੋਈ ਉਹ ਸਾਡੀ ਇਸ ਵੀਡੀਓ ਨੂੰ ਦੇਖਦਾ ਤਾਂ ਇਦਾਂ ਦੇ ਵੀਰ ਨੂੰ ਆਪਾਂ ਮੌਕਾ ਦਈਏ, ਉੱਠ ਕੇ ਖੜਾ ਹੋਵੇ, ਆਪਣੇ ਪੈਰਾਂ ਸਿਰ ਹੋਵੇ। ਕੱਲ ਨੂੰ ਵਿਆਹ ਹੋਣਾ, ਘਰ ਸਾਂਭਣਾ, ਜ਼ਿੰਦਗੀ ਦਾ ਬੜਾ ਵੱਡਾ ਹਿੱਸਾ ਹਜੇ ਪਿਆ ਬਾਈ। ਤੇ ਪਰ ਹੌਸਲੇ ਦੀ ਲੋੜ ਆ, ਹੌਸਲੇ ਅਫਜ਼ਾਈ ਦੀ ਲੋੜ ਆ। ਜ਼ਰੂਰ ਕਰਿਓ ਗੁਰਵਿੰਦਰ ਧੀਮਾਨ।